ਨਡਾਲੇ ਦੇ ਵਿੱਚ ਬਾਰਾਂ ਡੰਪ ਸੀਗੇ।
ਅੱਛਾ, ਕੂੜੇ ਦੇ?
ਕੂੜੇ ਦੇ ਡੰਪ ਜਿਹੜੇ ਸੀਗੇ, ਕੋਈ ਤੀਹ ਸਾਲ ਪੁਰਾਣਾ, ਕੋਈ ਪੱਚੀ ਸਾਲ ਪੁਰਾਣਾ, ਕੋਈ ਚਾਲੀ ਸਾਲ ਪੁਰਾਣਾ।
ਅੱਛਾ।
ਉਹ ਬਾਰਾਂ ਦੇ ਬਾਰਾਂ ਡੰਪ ਜਿਹੜੇ ਹੈਗੇ, ਸਵਰਗਵਾਸੀ ਸਰਦਾਰ ਸਰਬੱਤ ਸਿੰਘ ਜੀ ਕੰਗ ਨੇ ਆਪਣੀ ਟੀਮ ਨੂੰ ਨਾਲ ਲੈ ਕੇ ਉਹ ਸਾਰੇ ਡੰਪ ਜਿਹੜੇ ਹੈਗੇ ਉੱਥੋਂ ਚਕਵਾਏ, ਉੱਥੋਂ ਬੰਦ ਕਰਵਾਏ, ਉੱਥੇ ਮਿੱਟੀ ਛਟਾ ਕੇ ਉੱਥੇ ਅੱਜ ਫੁੱਲ ਬੂਟੇ ਲਾਤੇ। ਕਿਤੇ ਝਿੜੀ ਬਗੀਚਾ ਬਣਿਆ ਤੇ ਕਿਤੇ ਹੋਰ ਕੋਈ ਬਗੀਚਾ ਬਣਿਆ ਹੈ।
ਬੱਲੇ।
ਥਾਂ ਥਾਂ ਤੇ ਜੋ ਜਿੱਥੇ ਗੰਦਗੀ ਸੀਗੀ, ਉੱਥੇ ਅੱਜ ਜੋ ਹੈ ਫੁੱਲ ਬੂਟੇ ਲੱਗੇ ਹੋਏ ਆ।
ਬਹੁਤ ਵੱਡਾ ਵੇਖੋ।
ਸੁਸਾਇਟੀ ਨਾਲ ਜੁੜਿਆ ਵਾਂ। ਸਰਬੱਤ ਸਿੰਘ ਕੰਗ ਮੇਰੇ ਛੋਟੇ ਵੀਰ, ਮੇਰੇ ਦੋਸਤ ਵੀ ਸੀਗੇ। ਬਹੁਤ ਵਾਰੀ ਉਹਨਾਂ ਨੇ ਮੈਨੂੰ ਕਿਹਾ ਕਿ ਸਾਡੀ ਸੁਸਾਇਟੀ 'ਚ ਆਇਆ ਕਰੋ, ਸੇਵਾ ਕਰਿਆ ਕਰੋ, ਪਰ ਜੋ ਪਰਮਾਤਮਾ ਮਨਜ਼ੂਰ ਹੈ, ਉਹਨਾਂ ਦੇ ਹੁੰਦਿਆਂ ਤਾਂ ਮੇਰੇ ਕੋਲ ਟਾਈਮ ਨਹੀਂ ਲੱਗਾ ਜਾਂ ਜਿਸ ਗੱਲ ਮਜਬੂਰੀਆਂ ਸੀਗੀਆਂ ਜਾਂ ਮੈਂ ਇਹ ਜੋਬ ਕਰਦਾ ਸੀ।
ਸੇਵਾ ਦਾ ਕੁਛ ਕੰਮ ਢਿੱਲਾ ਪੈ ਗਿਆ ਸੀ। ਫਿਰ ਪੰਡਤ ਗੋਪੀ ਜੀ ਔਰ ਸਾਡੇ ਵੱਡੇ ਵੀਰ ਜੀ ਮਾਸਟਰ ਜੀ ਉਹਨਾਂ ਨੇ ਉਪਰਾਲਾ ਕਰਕੇ ਇਹ ਸੇਵਾ ਫਿਰ ਸ਼ੁਰੂ ਕੀਤੀ ਹੈ। ਸੋ ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਸਵੇਰੇ ਉੱਠ ਕੇ ਆ ਕੇ ਨਾ ਸੇਵਾ ਜ਼ਰੂਰ ਕਰਿਆ ਕਰੋ।
ਬਿਲਕੁਲ। ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਤੜਾ। ਇਹ ਦਰਸ਼ਕੋ, ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਅਸੀਂ ਨਵੀਂ ਤੋਂ ਨਵੀਂ ਇੱਕ ਜਿਹੜੀ ਨਵੀਂ ਅਪਡੇਟ ਅਸੀਂ ਭਾਵੇਂ ਕੋਈ ਨਡਾਲੇ ਦੀ ਹੋਵੇ ਤੇ ਭਾਵੇਂ ਕੋਈ ਲਾਗੇ ਲਾਗੇ ਪਿੰਡਾਂ ਦੀ ਹੋਵੇ, ਅੱਜ ਤੁਹਾਨੂੰ ਅਸੀਂ ਨਡਾਲੇ ਦੀ ਇੱਕ ਨਵੀਂ ਅਪਡੇਟ ਦੇਣ ਜਾ ਰਹੇ ਹਾਂ। ਉਹ ਅਪਡੇਟ ਕੀ ਹੈ, ਤੁਹਾਨੂੰ ਦੱਸਣਾ ਚਾਹਾਂਗੇ ਕਿ ਨਡਾਲੇ ਦੇ ਵਿੱਚ ਬਹੁਤ ਸੁਸਾਇਟੀਆਂ ਜਿਹੜੀਆਂ ਨੇ ਬਹੁਤ ਲੰਮੇ ਸਮੇਂ ਤੋਂ ਜਿਹੜੀ ਨਡਾਲੇ ਦੇ ਵਿੱਚ ਸੇਵਾ ਨਿਭਾ ਰਹੀਆਂ ਨੇ। ਉਸ ਤੋਂ ਇਲਾਵਾ ਇੱਕ ਸੁਸਾਇਟੀ ਤੁਹਾਨੂੰ ਅਸੀਂ ਦੱਸਣਾ ਚਾਹਾਂਗੇ ਜੋ ਕਿ ਨਡਾਲੇ ਦੇ ਵਿੱਚ ਬਹੁਤ ਅ, ਦਿਨ ਰਾਤ ਇੱਕ ਕਰਕੇ ਜਿਹੜੀ ਆਪਣੀ ਸੇਵਾ ਨਿਭਾ ਰਹੇ ਨੇ। ਸੇਵਾ ਤੇ ਸਾਰੇ ਨਿਭਾ ਰਹੇ ਨੇ, ਪਰ ਅੱਜ ਮੈਂ ਆਹ ਸੁਸਾਇਟੀ ਦੇ ਨਾਲ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ। ਸੁਸਾਇਟੀ ਹੈਗੀ ਜੀ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ, ਜੋ ਕਿ ਇਸ ਸੁਸਾਇਟੀ ਦੇ ਜੋ ਕਰਤਾ ਧਰਤਾ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਵਰਗਵਾਸੀ ਸਰਦਾਰ ਸਰਬੱਤ ਸਿੰਘ ਜੀ ਕੰਗ, ਉਹਨਾਂ ਦੀ ਯੋਗਵਾਈ ਹੇਠ ਇਹ ਸੁਸਾਇਟੀ ਹੋਂਦ ਦੇ ਵਿੱਚ ਆਈ ਸੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਤੇ ਉਹਨਾਂ ਦੇ ਜਾਣ ਕਾਰਨ, ਉਹਨਾਂ ਦੀ ਜੋ ਡੈਥ ਹੋਣ ਦੇ ਕਾਰਨ, ਉਸ ਤੋਂ ਬਾਅਦ ਜਿਹੜੀ ਸੁਸਾਇਟੀ ਫੇਰ ਇੱਕ ਵਾਰੀ ਖੜੀ ਹੋ ਗਈ ਆ। ਤੇ ਹੁਣ ਜਿਹੜੀ ਅ, ਜਿਨ੍ਹਾਂ ਦੀ ਯੋਗਵਾਈ ਹੇਠ ਦੇ ਵਿੱਚ ਜਿਹੜਾ ਸਾਰਾ ਜਿਹੜਾ ਕਾਰਜ ਜਿਹੜਾ ਹੋ ਰਿਹਾ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਪੰਡਤ ਗੋਪੀ ਰਾਮ ਜੀ ਭਾਰਗਵ ਜੀ, ਇਹਨਾਂ ਦੀ ਦੇਖ ਰੇਖ ਹੇਠ ਦੀ ਇਹ ਜਿਹੜੀ ਸੁਸਾਇਟੀ ਹੈ ਜਿਹੜੀ ਦਿਨ ਰਾਤ ਇੱਕ ਕਰਕੇ ਜਿਹੜੀ ਇਹ ਕੰਮਾਂ ਕਾਰਾਂ ਦੇ ਵਿੱਚ ਰੁੱਝੀ ਹੋਈ ਹੈ ਤੇ ਨਡਾਲੇ ਦੇ ਵਿੱਚ ਜਿਹੜੀ ਆ ਇਹ ਜਿਹੜੀ ਆਪਣੀ ਸੇਵਾ ਜਿਹੜੀ ਆ ਨਿਭਾ ਰਹੀ ਆ। ਆਪਾਂ ਅੱਜ ਤੁਹਾਨੂੰ ਅਸੀਂ ਨਡਾਲੇ ਦੀਆਂ ਹੀ ਕੁਝ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਸ ਤੋਂ ਪਾ- ਪਹਿਲਾਂ ਆਪਾਂ ਪੰਡਤ ਗੋਪੀ ਰਾਮ ਭਾਰਗਵ ਜੀ ਦੇ ਨਾਲ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਇਹ ਫੁਲਵਾੜੀ ਸੇਵਾ ਦਾ ਅ, ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਤੇ ਅੱਜ ਦੀ ਜਿਹੜੀ ਸੇਵਾ ਉਹਨਾਂ ਵੱਲੋਂ ਜਿਹੜੀ ਨਿਰੰਤਰ ਸੇਵਾ ਆਪਾਂ ਕਹਿ ਸਕਦੇ ਹਾਂ ਜਿਹੜੀ ਚੱਲਦੀ ਵੀ ਹੈ, ਉਹ ਆਪਾਂ ਗੱਲਾਂ ਬਾਤਾਂ ਜ਼ਰੂਰ ਗੱਲਬਾਤ ਕਰਾਂਗੇ। ਪੰਡਤ ਗੋਪੀ ਰਾਮ ਭਾਰਗਵ ਜੀ, ਪਹਿਲਾਂ ਤੇ ਤੁਹਾਡਾ Apna pind Nadala ਚੈਨਲ ਤੇ ਸਵਾਗਤ ਆ। ਤੇ ਅੱਜ ਕਿਹੜੀ ਸੇਵਾ ਚੱਲਦੀ ਵੀ ਹੈ ਤੁਹਾਨੂੰ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਸੇਵਾ ਇੱਥੇ ਨਿਭਾਉਂਦਿਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਰੀਬ ਆਪਣੇ ਆਉਣ ਵਾਲੇ ਬਾਰਾਂ ਅਗਸਤ ਨੂੰ ਤੇ ਅੱਠ ਸਾਲ ਪੂਰੇ ਹੋ ਜਾਣੇ ਜੀ।
ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੇ।
ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਬਾਰਾਂ ਅਗਸਤ ਸਨ ਦੋ ਹਜ਼ਾਰ ਤੇ ਸੋਲਾਂ ਦੇ ਵਿੱਚ ਆਰੰਭ ਹੋਈ ਸੀਗੀ ਤੇ ਅੱਠ ਸਾਲ ਪੂਰੇ ਹੋਣ ਨੂੰ ਆ ਰਹੇ ਆ।
ਹੂੰ ਅੱਛਾ ਜੀ। ਹੂੰ
ਤੇ ਅੱਠ ਸਾਲ ਦੇ ਵਿੱਚ ਸਾਡੇ ਸਤਿਕਾਰਯੋਗ ਸ- ਸਵਰਗਵਾਸੀ ਸਰਦਾਰ ਸਰਬੱਤ ਸਿੰਘ ਜੀ ਕੰਗ, ਇਹਨਾਂ ਨੇ ਇਹ ਸੁਸਾਇਟੀ ਜਿਹੜੀ ਹੈਗੀ ਹੈ ਆਰੰਭ ਕੀਤੀ ਸੀ ਔਰ ਦੋ ਸਾਲ ਦਾ ਵਿਛੋੜਾ ਜਿਹੜਾ, ਦੋ ਸਾਲ ਹੋ ਗਏ ਉਹਨਾਂ ਦਾ ਵਿਛੋੜੇ ਨੂੰ, ਉਸ ਦੇਵੀ ਵਿਛੋੜਾ ਦੇ ਗਏ ਸਾਨੂੰ।
ਹੂੰ ਠੀਕ ਹੈ ਜੀ। ਹਾਂਜੀ। ਹੂੰ
ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਜਿਹੜੀ ਰੂਹ ਹੈਗੀ ਹੈ, ਉਹ ਸਾਨੂੰ ਇਹਨਾਂ ਫੁੱਲ ਬੂਟਿਆਂ ਦੇ ਵਿੱਚ ਮਿਲਦੀ ਹੈ।
ਰੂਹ ਹੈਗੀ ਫੁੱਲ ਬੂਟਿਆਂ ਦੇ ਵਿੱਚ, ਬਿਲਕੁਲ ਜੀ।
ਔਰ ਉਹਨਾਂ ਦੀ ਚਲਾਈ ਹੋਈ ਲੀਹ ਤੇ ਅਸੀਂ ਚੱਲਦੇ ਪਏ ਹਾਂ।
ਹੂੰ
ਅੱਗੇ ਤੋਂ ਅੱਗੇ ਕੰਮ ਜਿਹੜਾ ਹੈਗਾ, ਜਿੰਨਾ ਵੀ ਆਪਾਂ ਛੇੜਿਆ ਸੀ, ਸਾਰਾ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ।
ਹੂੰ
ਔਰ ਅੱਜ ਦੀ ਜਿਹੜੀ ਸੇਵਾ ਲੱਗੀ ਹੈ, ਕਰੀਬ ਦੋ ਤਿੰਨ ਦਿਨ ਹੋ ਗਏ ਲਗਾਤਾਰ ਹੀ ਕਰ ਰਹੇ ਹਾਂ ਕਿ ਢਿਲਵਾਂ ਰੋਡ ਤੋਂ ਜਦੋਂ ਗੁਰਦੁਆਰਾ ਬੋਲੀ ਸਾਹਿਬ ਨੂੰ ਜਾਂਦੇ ਹਾਂ, ਫੁਲਵਾੜੀ ਚੌਂਕ ਪੈਂਦਾ ਅੱਗੇ, ਉਸ ਜਗ੍ਹਾ ਦੇ ਉੱਤੇ ਕਹਿੰਦੇ ਗੁਰਦੁਆਰਾ ਸਾਹਿਬ ਦਾ ਜੋ ਚਗਿਰਦਾ ਹੈ, ਇਸ ਚਗਿਰਦੇ ਦੇ ਉੱਤੇ ਜੋ ਹੈ ਸੇਵਾ ਚੱਲ ਰਹੀ ਹੈ।
ਹੂੰ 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 ਅੱਛਾ ਜੀ।
ਔਰ ਇਹ ਬਰਸਾਤੀ ਸਮਾਂ ਹੈ, ਘਾਹ ਬਹੁਤ ਜ਼ਿਆਦਾ ਹੋ ਗਿਆ।
ਹੂੰ
ਤੁਹਾਨੂੰ ਮੈਂ ਕਹਾਂਗਾ ਕੈਮਰਾ ਕਰਕੇ ਇੱਧਰ ਦਿਖਾਓ ਮਾੜਾ ਜਿਹਾ ਕਿਉਂ ਕਿ ਘਾਹ ਜਿਹੜਾ ਹੈਗਾ ਬਹੁਤ ਜ਼ਿਆਦਾ ਹੋ ਗਿਆ। ਘਾਹ ਜ਼ਿਆਦਾ ਹੋਣ ਕਰਕੇ ਜੋ ਹੈ ਕਿਆਰੀਆਂ ਦੀ ਜੋ ਹੈ ਮੱਤ ਵੱਜੀ ਹੋਈ ਸੀ ਤੇ ਬੂਟੇ ਜਿਹੜੇ ਹੈਗੇ, ਬੂਟਿਆਂ ਦੇ ਉੱਤੇ ਦੀ ਘਾਹ ਜਿਹੜੇ ਹੈਗੇ ਨਾ, ਉਹ ਫੈਲ ਚੁੱਕੇ ਸੀਗੇ।
ਹੂੰ ਹੂੰ ਹੂੰ
ਇੰਨੀ ਸੋਹਣੀ ਹਿੱਜ ਲੱਗੀ ਹੈ, ਉਹ ਹਿੱਜ ਦੇ ਉੱਤੇ ਦੀ ਵੀ ਮਤਲਬ ਕੀ ਹੈ ਕਿ ਘਾਹ ਜਿਹੜਾ ਫੈਲ ਚੁੱਕਿਆ।
ਹੂੰ
ਸੋ ਦੂਸਰਾ ਤੀਸਰਾ ਦਿਨ ਲਗਾਤਾਰ ਇੱਥੇ ਸੇਵਾ ਕਰਦੇ ਸਾਨੂੰ ਹੋ ਗਿਆ ਵਾ। ਉਸ ਤੋਂ ਪਹਿਲਾਂ ਅਸੀਂ ਹੁਣ ਸਵਰਗਵਾਸੀ ਸਰਦਾਰ ਸਰਬੱਤ ਸਿੰਘ ਜੀ ਕੰਗ ਦੀ ਯਾਦ ਨੂੰ ਸਮਰਪਿਤ
ਹੂੰ ਹੂੰ ਹੂੰ
ਪੰਦਰਾਂ ਸੌ ਬੂਟੇ ਜਿਹੜੇ ਹੈਗੇ ਪ- ਇਲਾਕੇ ਦੀ ਸੰਗਤਾਂ ਨੂੰ ਵੰਡੇ ਆ।
ਮੈਂ ਨਡਾਲੇ ਦੇ ਵਿੱਚ ਕਿ ਬਾਹਰੋਂ ਵੀ ਸੰਗਤਾਂ ਆਈਆਂ ਸੀ ਲੈਣ?
ਜੀ ਨਹੀਂ, ਬਾਹਰੋਂ ਵੀ, ਬੇਗੋਵਾਲ ਤੋਂ ਵੀ ਆਏ ਨੇ, ਭੁਲੱਥ ਤੋਂ ਆਏ ਨੇ ਔਰ ਲਾਗੇ ਸਾਗੇ ਪਿੰਡਾਂ ਤੋਂ ਬਹੁਤ ਸੰਗਤ ਆਈ ਹੈ, ਕਿਉਂਕਿ ਮੈਂ ਇੱਕ ਵੀਡੀਓ ਪਾਈ ਸੀਗੀ ਆਪਣੇ ਪੇਜ ਤੇ ਤੇ ਉਸ ਵੀਡੀਓ ਨੂੰ ਦੇਖ ਕੇ ਦੂਰੋਂ ਦੂਰੋਂ ਤੇ ਸੰਗਤ ਆਈ ਸੀਗੀ ਤੇ ਬੂਟੇ ਲੈ ਕੇ ਗਏ ਨੇ।
ਹੂੰ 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 ਇਹ ਕਿੱਦਾਂ ਦਾ ਲੱਗਦਾ ਸਵੇਰੇ ਉੱਠਦੇ, ਜਿੱਦਾਂ ਤੁਸੀਂ ਨਿਸ਼ਕਾਮ ਸੇਵਾ ਕਰਦੇ ਹੋ, ਸਵੇਰੇ ਛੇ ਕੁ ਵਜੇ ਮੈਨੂੰ ਲੱਗਦਾ ਲਗਭਗ ਤੁਸੀਂ ਸ਼ੁਰੂ ਕਰ ਦਿੰਦੇ ਹੋਵੋਗੇ ਸੇਵਾ?
ਤੇ ਹਾਂ, ਸਾਢੇ ਕੁ ਪੰਜ ਛੇ ਵਜੇ ਜੋ ਹੈ ਸੇਵਾ ਜਿਹੜੀ ਹੈਗੀ ਆਰੰਭ ਕਰ ਦਿੱਤੀ। ਇਹ ਰੋਜ਼ ਦੀ ਰੂਟੀਨ ਬਣੀ ਹੋਈ ਹੈ, ਅੱਠ ਸਾਲ ਹੋ ਗਏ ਆ ਤੇ ਰੋਜ਼ ਦੀ ਰੂਟੀਨ ਬਣੀ ਹੋਈ।
ਹੂੰ ਹੂੰ
ਜਿਸ ਦਿਨ ਕਦੇ ਕੋਈ ਮੀਂਹ ਪੈ ਜਾਂਦਾ ਜਾਂ ਕੋਈ ਅ, ਨਾਗਾ ਪੈ ਜਾਂਦਾ ਤੇ ਸਾਡੇ ਸਾਨੂੰ ਔਰ ਮਹਿਸੂਸ ਹੀ ਜਿਹੜਾ ਹੈਗਾ ਨਾ, ਹਾਂ, ਉਸ ਦਿਨ ਕੈਂਸਲ ਹੋ ਜਾਂਦੀ ਹੈ, ਕਿਉਂਕਿ ਬਰਸਾਤਾਂ ਦੇ ਵਿੱਚ ਫਿਰ ਮਤਲਬ ਇਹ ਕਿ ਤੁਹਾਨੂੰ ਪਤਾ ਸੇਵਾ ਨਹੀਂ ਹੋ ਪਾਉਂਦੀ।
ਮੈਂ ਉਦੋਂ ਤੁਸੀਂ ਕੈਂਸਲ ਕਰ ਦਿੰਦੇ ਹੋਵੋਗੇ ਸੇਵਾ? ਹੂੰ
ਉਸ ਦਿਨ ਸਾਨੂੰ ਬੜਾ ਮਹਿਸੂਸ ਹੁੰਦਾ ਕਿ ਵੀ ਅੱਜ ਸਰੀਰ ਦੇ ਵਿੱਚ ਨਾ ਕੁਝ ਕਮੀ ਜਿਹੀ ਰਹਿ ਗਈ ਹੈ, ਕਿ ਵੀ ਕੋਈ ਕੰਮ ਜਿਹੜਾ ਹੈਗਾ ਅਧੂਰਾ ਰਹਿ ਗਿਆ।
ਇਹ ਪੰਡਤ ਜੀ, ਜੇ ਆਹ ਸੇਵਾ ਤੋਂ ਬਿਨਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ, ਤੇ ਜਿੱਦਾਂ ਹੁਣ ਤੁਸੀਂ ਬੂਟਿਆਂ ਦੀ ਗੱਲ ਕੀਤੀ ਹੈ, ਕਿੰਨੇ ਕੁ ਬੂਟੇ ਜਿਹੜੇ ਨਡਾਲੇ ਦੇ ਆਲੇ ਦੁਆਲੇ ਲਾ ਚੁੱਕੇ ਹੋ ਜਾਂ ਹੁਣ ਗਾਂਹ ਤੁਸੀਂ ਇਹ ਲਾਉਣ ਜਾ ਰਹੇ ਹੋ? ਜਿੱਦਾਂ
ਕਰੀਬ ਸਾਡਾ ਪੰਦਰਾਂ ਸੌ ਤੋਂ ਦੋ ਹਜ਼ਾਰ ਦਾ ਟੀਚਾ ਸੀਗਾ ਤੇ ਹਜ਼ਾਰ ਬੂਟਾ ਜਿਹੜਾ ਹੈਗਾ ਨਾਲੇ ਦੇ ਆਲੇ ਦੁਆਲੇ ਲੱਗ ਚੁੱਕਿਆ ਹੈ ਤੇ ਪੰਦਰਾਂ ਸੌ ਬੂਟਾ ਜਿਹੜਾ ਹੈਗਾ ਵੰਡ ਦਿੱਤਾ ਗਿਆ ਵਾ।
ਦੇਖਣ ਜਾ ਰਿਹਾ ਕਿ ਜਿਹੜੇ ਗੁੱਜਰ ਬਰਾਦਰੀ ਜਿਹੜੀ ਆ ਨਡਾਲੇ ਦੇ ਵਿੱਚ ਜਿੱਦਾਂ ਹਨੇਰੀ ਵਾਂਗੂ ਫਿਰਨ ਡਈ ਆ, ਤੇ ਉੱਤੇ ਕੋਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਤੁਹਾਡੇ ਵੱਲੋਂ?
ਅਸੀਂ
ਜਿੱਦਾਂ ਹੁਣ ਤੁਸੀਂ ਪਿੱਛੇ ਵੀਡੀਓ ਵੀ ਇੱਕ ਪਾਈ ਸੀ ਕਿ ਜਿੱਥੇ ਜਿੱਥੇ ਅਸੀਂ ਬੂਟੇ ਲਗਾਏ ਨੇ ਤੇ ਗੁੱਜਰ ਬਰਾਦਰੀ ਜਿਹੜੀ ਖਰਾਬ ਕ- ਕਰਦੀ ਪਈ ਆ।
ਦੇਖੋ, ਗੁੱਜਰ ਬਰਾਦਰੀ ਜਿਹੜੀ ਹੈਗੀ, ਅਸੀਂ ਉਹਨਾਂ ਦੇ ਦੋਖੀ ਨਹੀਂ ਹੈਗੇ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੀ ਜਿਸ ਪਾਸੇ ਸਾਡੇ ਬੂਟੇ ਲੱਗੇ ਨੇ, ਅਸੀਂ ਪੰਜਾਬ ਨੂੰ ਹਰਿਆ ਭਰਿਆ ਬਣਾਉਣਾ ਚਾਹੁੰਦੇ ਹਾਂ। ਅਸੀਂ ਆਉਣ ਵਾਲੀ ਜੋ ਅ, ਅਗਲੇ ਸਾਲ ਦੀ ਜਿਹੜੀ ਗਰਮੀ ਹੈ, ਉਸ ਤਪਸ ਨੂੰ ਘਟਾਉਣ ਦੇ ਲਈ ਬੂਟੇ ਲਗਾ ਰਹੇ ਹਾਂ, ਕਿਉਂਕਿ ਐਤਕੀ ਦੇਖਿਆ ਗਿਆ ਕਿ ਸ- ਅੜਤਾਲੀ ਟੈਂਪਰੇਚਰ ਜਿਹੜਾ ਹੈਗਾ ਸਾਡੇ ਪੰਜਾਬ ਦਾ ਹੋ ਗਿਆ।
ਹੂੰ ਹੂੰ
ਵੱਧ ਤੋਂ ਵੱਧ ਸਾ- ਅਸੀਂ ਬੂਟੇ ਲਗਾਵਾਂਗੇ ਤੇ ਬਰਸਾਤ ਹੋਏਗੀ, ਬਰਸਾਤ ਹੋਏਗੀ ਤੇ ਗਰਮੀ ਘਟੂਗੀ। ਤੇ ਜਿਹੜੇ ਪੱਤੇ ਹੈਗੇ ਨਾ ਰੁੱਖਾਂ ਦੇ, ਇਹ ਮਤਲਬ ਕੀ ਕਿ ਧੁੱਪ ਦੀ ਜਿਹੜੀ ਤਪਸ ਹੁੰਦੀ ਹੈ ਉਹਨੂੰ ਪੀਂਦੇ ਹੈ ਔਰ ਬਰਸਾਤ ਨੂੰ ਆਕਰਸ਼ਿਤ ਕਰਦੇ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਕਰਕੇ ਮੈਂ ਗੁੱਜਰ ਵੀਰ ਬਰਾਦਰੀ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੀ ਆਪਣਾ ਕਿਤੇ ਕੋਈ ਦਸ ਮਰਲੇ, ਕੋਈ ਦਸ ਕਿੱਲੇ, ਕੋਈ ਦੋ ਕਿੱਲੇ, ਪੰਜ ਕਿੱਲੇ ਆਪਣਾ ਥਾਂ ਲੈ ਕੇ ਡੰਗਰ ਉੱਥੇ ਆਪਣੇ ਕਿੱਲੇ ਨਾਲ ਬੰਨ੍ਹ ਕੇ ਰੱਖੋ, ਨਾਲ ਪੱਠੇ ਬੀਜੋ ਤੇ ਆਪਣਾ ਦੁੱਧ।
ਹੂੰ ਉਹ ਲੱਖ ਲੱਖ ਡੇਢ ਡੇਢ ਲੱਖ ਦੀਆਂ ਮੱਝਾਂ ਹੁੰਦੀਆਂ, ਉਹਨਾਂ ਨਾਲ ਪਸ਼ੂ ਹੁੰਦੇ ਆ, ਉਹ ਤੇ ਬੇਜ਼ਬਾਨੇ ਆਪਾਂ ਕਹਿ ਸਕਦੇ ਹਾਂ।
ਬਿਲਕੁਲ ਜੀ, ਲੱਖਾਂ ਰੁਪਈਆ ਲੱਖਾਂ ਰੁਪਈਆਂ ਦਾ ਪਸ਼ੂ ਜਿਹੜਾ ਹੈਗਾ ਸੜਕਾਂ ਤੇ ਲਈ ਫਿਰਦੇ ਹੈ, ਛੋਟੇ ਛੋਟੇ ਬੱਚਿਆਂ ਦਾ ਐਕਸੀਡੈਂਟ ਦਾ ਕਾਰਨ ਬਣਦਾ ਹੈ ਹੈਂ ਸੜਕਾਂ ਤੇ ਗੋਹਾ ਹੀ ਗੋਹਾ ਹੁੰਦਾ ਹੈ, ਟ੍ਰੈਫਿਕ ਦਾ ਜਿਹੜਾ ਹੈਗਾ ਮਾਹੌਲ ਖਰਾਬ ਹੋ ਜਾਂਦਾ ਹੈ। ਤੇ ਗੁੱਜਰ ਵੀਰ ਜਿਹੜੇ ਹੈਗੇ ਸਾਡੇ ਆਪਣੇ ਹੀ ਹੈ, ਕੋਈ ਬਗਾਨੇ ਨਹੀਂ ਹੈਗੇ।
ਬਿਲਕੁਲ ਬਿਲਕੁਲ।
ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੀ ਤੁਸੀਂ ਕਿਤੇ ਠੇ ਠੇਕੇ ਤੇ ਲੈ ਲਓ ਪੰਜ ਸੱਤ ਕਿੱਲੇ ਪੈਲੀ, ਉੱਥੇ ਆਪਣੇ ਪਸ਼ੂ ਰੱਖੋ, ਉੱਥੇ ਤੁਸੀਂ ਆਪਣਾ ਪੱਠਾ ਤੱਤਾ ਕਰੋ, ਆਪਣਾ ਦੁੱਧ ਵਗੈਰਾ ਕੱਢ ਕੇ ਆਰਾਮ ਨਾਲ ਵੇਚੋ, ਨਾ ਤੁਹਾਨੂੰ ਕਿਸੇ ਦੀਆਂ ਗਾਲਾਂ ਪੈਣ ਤੇ ਨਾ ਕੋਈ ਤੁਹਾਡਾ ਮਤਲਬ ਕਿ ਇਹ ਕਿ ਵਿਰੋਧ ਕਰ ਸਕਣ।
ਹੂੰ ਇਹ ਕਿੰਨੇ ਕੁ ਸੇਵਾਦਾਰ ਜਿਹੜੀ ਤੁਹਾਡੀ ਸੁਸਾਇਟੀ ਨਾਲ ਜੁੜੇ? ਪਿੱਛੇ ਵੀ ਪਤਾ ਵੀ ਲੱਗਾ ਸੀ ਕੁਝ ਸੇਵਾਦਾਰ ਜਿਹੜੇ ਘਰਾਂ 'ਚ ਹੀ ਅਜੇ ਬੈਠੇ ਨੇ,
ਹਾਂ, ਕੁਛ ਕਿ ਸੇਵਾਦਾਰਾਂ ਨੂੰ ਜੋ ਹੈ ਆਪਣਾ।
ਜਾਂ ਨਾਰਾਜ਼ਗੀ ਤੁਹਾਡੇ ਤੋਂ ਜਾਂ ਕੋਈ?
ਨਹੀਂ, ਨਾਰਾਜ਼ਗੀ ਕੋਈ ਨਹੀਂ ਹੈਗੀ ਜੇ, ਸੇਵਾਦਾਰ ਸਾਨੂੰ ਮਿਲਦੇ ਜੁਲਦੇ ਰਹਿੰਦੇ ਹਨ। ਤੇ ਗੱਲ ਹੈਗੀ ਇੱਦਾਂ ਕਿ ਵੀ ਕੁਛ ਰੁਝੇਨੀ ਜਿਹੜੇ ਉਹਨਾਂ ਦੇ ਘਰੇਲੂ ਕੰਮ ਹੈਗੇ, ਕਿਸੇ ਦੇ ਘਰੇ ਚਲੋ ਮਿਸਤਰੀ ਲੱਗੇ ਹੈ, ਕਿਸੇ ਦੇ ਜੋ ਹੈ ਕੋਈ ਸਕੂਲ ਦਾ ਵੀ ਉਹਨਾਂ ਦਾ ਹੁੰਦਾ ਨਾ ਕਿ ਵੀ ਬੱਚੇ ਛੋਟੇ ਛੋਟੇ ਕਿਸੇ ਦੇ, ਤੇ ਉਹ ਸਕੂਲੇ ਵੀ ਛੱਡ ਕੇ ਆਣੇ ਹੁੰਦੇ, ਇਹਦੇ ਕਰਕੇ ਜੋ ਹੈ ਨਹੀਂ ਪਹੁੰਚ ਰਹੇ। ਬਾਕੀ ਸਮੇਂ ਸਿਰ ਸਾਡੇ ਸੇਵਾਦਾਰ ਪੰਜ ਤੋਂ ਸੱਤ ਸੇਵਾਦਾਰ ਜਿਹੜੇ ਹੈਗੇ ਲਗਾਤਾਰ, ਹਾਂ, ਉਹ ਲਗਾਤਾਰ ਮਤਲਬ ਸੇਵਾ ਤੇ ਆ ਰਹੇ ਹਨ।
ਮੈਂ ਤੱਤ ਤੱਤ ਨੇ ਹਨਾ।
ਤੇ ਮੈਂ ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦਾ ਹਾਂ ਤੇ ਬੇਨਤੀ ਕਰਦਾ ਹਾਂ ਕਿ ਵੀ ਬਾਕੀ ਵੀ ਸੇਵਾਦਾਰ ਜਿਹੜੇ ਹੈਗੇ ਆ ਇਸ ਵੀਡੀਓ ਨੂੰ ਦੇਖ ਕੇ ਤੇ ਸੇਵਾ ਤੇ ਜ਼ਰੂਰ ਪਹੁੰਚੋ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਪੰਡਤ ਗੋਪੀ ਰਾਮ ਭਾਰਗਵ ਜੀ, ਜੋ ਕਿ ਸਾਡੇ ਸਵਰਗਵਾਸੀ ਸਰਦਾਰ ਸਰਬੰਸ ਸਿੰਘ ਜੀ ਕੰਗ ਹੋਣਾ ਦੇ ਜਾਣ ਤੋਂ ਬਾਅਦ ਇਹ ਜਿਹੜੀ ਜਿਹੜੀ ਬਾਗਡੋਰ ਹੈ, ਜਿਹੜੀ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੀ ਜਿਹੜੀ ਬਾਗਡੋਰ ਹੈ, ਜਿਹੜੀ ਇਹਨਾਂ ਦੀ ਮਤਲਬ ਰਹਿਮ ਰਾਹੀਂ ਹੇਠ ਹੀ ਜਿਹੜੀ ਚੱਲਦੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਹੋਰ ਵੀ ਗੱਲਾਂ ਬਾਤਾਂ ਆਪਾਂ ਸਾਡੇ ਪਿੰਡ ਦੇ ਵਾਸੀ ਜਿਹੜੇ ਨੇ ਇੱਥੇ ਆਪਣੀ ਸੇਵਾ ਨਿਭਾਉਣ, ਪਿੰਡ ਦੀ ਸੇਵਾ ਨਿਭਾਉਣ ਆਉਂਦੇ, ਇੱਥੇ ਸੇਵਾ ਨਿਭਾਉਣ ਆਉਂਦੇ ਨੇ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੇ ਵਿੱਚ।
ਕੰਮ ਵੀ ਦਿਖਾਓ, ਕੰਮ ਵੀ ਦਿਖਾਓ, ਕੰਮ ਵੀ।
ਤੇ ਮੈਂ ਜਿੱਦਾਂ ਕਿ ਪੰਡਤ ਗੋਪੀ ਰਾਮ ਭਾਰਗਵ ਜੀ ਹੋਣਾ ਨੇ ਦੱਸਿਆ ਕਿ ਨਡਾਲਾ ਦੇ ਵਿੱਚ ਇਹ ਬਹੁਤ ਵੱਡਾ ਜਿਹੜਾ ਘਾਟਾ ਪਿਆ ਸ ਸਰਦਾਰ ਸਵਰਗਵਾਸੀ ਸਰਦਾਰ ਸਰਬੰਸ ਸਿੰਘ ਜੀ ਕੰਗ ਹੋਣਾ ਦੀ ਜਾਨ ਦਾ, ਤੇ ਉੱਥੇ ਨਾਲ ਹੀ ਹੁਣ ਜਿਹੜੀ ਬਾਗਡੋਰ ਜਿਹੜੀ ਹੈ ਪੰਡਤ ਗੋਪੀ ਰਾਮ ਭਾਰਗਵ ਜੀ ਜਿਹੜੀ ਆਪਣੀ ਇਹ ਬਾਗਡੋਰ ਸਾਂਭੀ ਹੋਈ ਹੈ ਜਿਹੜੀ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੀ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਚਾਚਾ ਜੀ ਇੱਥੇ ਸੇਵਾ ਕਰ ਰਹੇ ਨੇ। ਚਾਚਾ ਜੀ, ਕਿੱਦਾਂ ਦਾ ਲੱਗਦਾ ਸੇਵਾ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਾਰੀ ਸਾਧ ਸੰਗਤ ਜੀਓ, ਸਾਡੇ ਜੋ ਫੁਲਵਾੜੀ ਦੀ ਸੇਵਾ ਦੀ ਸ਼ੁਰੂਆਤ ਕਰਨ ਵਾਲੇ ਸਰਦਾਰ ਸਰਬੱਤ ਸਿੰਘ ਕੰਗ ਜੀ ਸੋ ਸਵਰਗਵਾਸੀ ਹੋ ਗਏ ਨੇ। ਉਹਨਾਂ ਦੇ ਜਾਣ ਤੋਂ ਬਾਅਦ ਸੇਵਾ ਦਾ ਕੁਛ ਕੰਮ ਢਿੱਲਾ ਪੈ ਗਿਆ ਸੀ।
ਹੂੰ
ਫਿਰ ਪੰਡਤ ਗੋਪੀ ਜੀ ਔਰ ਸਾਡੇ ਵੱਡੇ ਵੀਰ ਜੀ ਮਾਸਟਰ ਜੀ ਹੋਣਾ ਨੇ ਉਪਰਾਲਾ ਕਰਕੇ ਇਹ ਸੇਵਾ ਫਿਰ ਸ਼ੁਰੂ ਕੀਤੀ ਹੈ।
ਹੂੰ ਹੂੰ
ਸੋ ਮੈਂ ਇਹ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਸਵੇਰੇ ਉੱਠ ਕੇ ਆ ਕੇ ਨਾ ਸੇਵਾ ਜ਼ਰੂਰ ਕਰਿਆ ਕਰੋ।
ਬਿਲਕੁਲ ਬਿਲਕੁਲ।
ਇਹ ਸੇਵਾ ਦਾ ਫਲ ਜਿਹੜਾ ਵਾ, ਇਹ ਜਿਹੜਾ ਬੰਦਾ ਸੇਵਾ ਕਰੂਗਾ ਉਹਨੂੰ ਸੇਵਾ ਦਾ ਫਲ ਜ਼ਰੂਰ ਮਿਲੂਗਾ।
ਸੇਵਾ ਦਾ ਹੀ ਮੇਵਾ ਕਹਿੰਦੇ।
ਸੇਵਾ ਤੋਂ ਮੇਵਾ ਹੈ।
ਹੂੰ।
ਸੋ ਮੈਂ ਨੌਜਵਾਨ ਵੀਰਾਂ ਨੂੰ ਫੇਰ ਦੁਬਾਰਾ ਬੇਨਤੀ ਕਰਦਾ ਕਿ
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਨਾਲ ਜੁੜਿਆਂ ਨੂੰ? ਜਿੱਦਾਂ ਕੰਗ ਸਾਹਿਬ ਦੇ ਨਾਲ ਹੀ ਤੁਸੀਂ ਜੁੜੇ ਸੀ ਜਦੋਂ ਕੰਗ ਸਾਹਿਬ ਸੀ ਇੱਥੇ ਯੋਗਵਾਈ ਹੇਠ ਜਦੋਂ ਚੱਲਦੀ ਸੀ?
ਮੈਨੂੰ ਜੀ ਜਦੋਂ ਜਦੋਂ ਭਾਜੀ ਸਰਬੱਤ ਨੇ ਇਹ ਸੇਵਾ ਸ਼ੁਰੂ ਕੀਤੀ ਸੀਗੀ, ਉਸ ਤੋਂ ਬਾਅਦ ਹੀ ਦਾਸ ਥੋੜ੍ਹੇ ਟਾਈਮ ਦੇ ਨਾਲ ਉਹਨਾਂ ਦੇ ਨਾਲ ਜੁੜ ਗਿਆ ਸੀ।
ਹੂੰ
ਜਦੋਂ ਦਾਸ ਨੇ ਇੱਧਰ ਦੀ ਗੁਰਦੁਆਰਾ ਸਾਹਿਬ ਤੋਂ ਆਉਣਾ ਅਤੇ ਸਰਬੱਤ ਭਾਜੀ ਨੇ ਰੋਕ ਲੈਣਾ, ਬਾਬਾ ਮਲਕੀਤ ਸਿੰਘ ਜੀ ਰੁਕ ਜਾਓ, ਰੁਕ ਜਾਓ, ਸੇਵਾ ਕਰਕੇ ਜਾਣੀ ਆ।
ਹੂੰ
ਹੌਲੀ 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 ਸਾਡਾ ਵੀ ਰੁਝਾਨ ਜਿਹੜਾ ਨਾ ਸੇਵਾ ਵੱਲ ਚੱਲ ਗਿਆ।
ਆ ਤੁਹਾਡੇ ਮਨ 'ਚ ਆਇਆ ਕਿ ਕਿਉਂ ਨਾ ਹੁਣ ਇੱਦਾਂ ਪਿੰਡ ਵਾਲੇ ਕਰਦੇ ਤੇ ਅਸੀਂ ਵੀ ਕਰੀਏ ਸੇਵਾ।
ਹਾਂ, ਸਾਰੇ ਕਰਦਿਆਂ ਫਿਰ ਅਸੀਂ ਵੀ ਸ਼ੁਰੂ ਕਰ ਦਿੱਤੀ।
ਹੂੰ।
ਅਤੇ ਸਰਦਾਰ ਸਰਬੱਤ ਸਿੰਘ ਕੰਗ ਸੁਰਗਵਾਸੀ ਮੇਰੇ ਉਸਤਾਦ ਵੀ ਰਹੇ ਨੇ, ਗੁਰਬਾਣੀ ਦੀ ਦਾਤ ਵੀ ਉਹਨਾਂ ਕੋਲੋਂ ਮੈਂ ਪ੍ਰਾਪਤ ਕੀਤੀ ਦਾਸ ਨੇ, ਅਤੇ ਅੰਮ੍ਰਿਤ ਵੀ ਉਹਨਾਂ ਦੇ ਵੇਲੇ ਦਾ ਛਕਿਆ ਜਿਸ ਟਾਈਮ ਗੁਰਦੁਆਰਾ ਬੌਲੀ ਸਾਹਿਬ ਗ੍ਰੰਥੀ ਸਨ ਉਹ, ਅਤੇ ਦਾਸ ਦੀ ਦੁਕਾਨ ਇੱਥੇ ਬੌਲੀ ਸਾਹਿਬ ਸੀ।
ਅੱਛਾ ਜੀ। ਅੱਛਾ, ਅੰਮ੍ਰਿਤ ਵੀ ਉਹਨਾਂ ਕੋਲ ਛਕਿਆ ਵਾ? ਹੂੰ। ਹਾਂਜੀ ਹਾਂਜੀ। ਹੂੰ
ਇਹ ਮੈਂ ਭਾਜੀ ਨੂੰ ਕਿਹਾ, ਭਾਜੀ ਮੈਂ ਗੁਰਬਾਣੀ ਦੀ ਦਾਤ ਤੁਹਾਡੇ ਕੋਲ ਲੈਣੀ ਆ।
ਹੂੰ
ਅਤੇ ਸਭ ਤੋਂ ਪਹਿਲੋਂ ਸਰਬੱਤ ਭਾਜੀ ਨੇ ਮੈਨੂੰ ਚੰਗੇ ਪਾਸੇ ਲਾਇਆ। ਮੈਨੂੰ ਕਹਿੰਦੇ ਵੀ ਪਹਿਲੋਂ ਅੰਮ੍ਰਿਤ ਛਕਣਾ ਪੈਣਾ ਵਾ।
ਹੂੰ
ਦਾਸ ਨੂੰ ਅੰਮ੍ਰਿਤਸਰ ਭੇਜਿਆ, ਉੱਥੋਂ ਅੰਮ੍ਰਿਤ ਛਕ ਕੇ ਆ ਕੇ ਅਤੇ ਉਸਤਾਦ ਜੀ ਨੇ ਸਾਨੂੰ ਗੁਰਬਾਣੀ ਦੀ ਦਾਤ ਬਖਸ਼ੀ ਆ।
ਹੂੰ ਬਿਲਕੁਲ ਬਿਲਕੁਲ।
ਅਸੀਂ ਸਤਿਗੁਰ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਜੋ ਸਾਡੇ ਤੋਂ ਵਿਛੜੀ ਰੂਹ ਆ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਅਤੇ ਬੁੱਧੀ ਬਖਸ਼ੇ।
ਆਪਣੇ ਚਰਨਾਂ। ਹਾਂਜੀ।
ਅਸੀਂ ਉਹਨਾਂ ਦੇ ਪੂਰਨਿਆਂ 'ਤੇ ਜ਼ਰੂਰ ਚੱਲਦੇ ਰਵਾਂਗੇ।
ਹੂੰ।
ਇਹ ਜੋ ਫੁਲਵਾੜੀ ਦੀ ਸੇਵਾ ਅਸੀਂ ਕਰਦੇ ਰਵਾਂਗੇ ਜੀ।
ਬਿਲਕੁਲ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਇਹ ਉਹ ਸੇਵਾਦਾਰ ਨੇ ਜਿਹੜੇ ਉੱਠ ਕੇ ਸਵੇਰੇ ਨਿਸ਼ਕਾਮ ਸੇਵਾ ਕਰਦੇ ਆ। ਵੇਲੋ ਕਿੱਡਾ ਵੱਡਾ ਪੁੰਨ ਦਾ ਕੰਮ ਆ ਤੇ ਲੋਕਾਂ ਨੂੰ ਸੁੱਖ ਸਹੂਲਤਾਂ ਜਿਹੜੀਆਂ ਮਿਲਦੀਆਂ ਪਈਆਂ ਜੰਡਾਲੇ ਦੇ ਵਿੱਚ ਖਾਸ ਕਰਕੇ। ਨਹੀਂ ਤੇ ਆਮ ਪਿੰਡਾਂ ਦੇ ਵਿੱਚ ਮੈਂ ਜਾਈਦਾ, ਕੱਲ੍ਹ ਅਸੀਂ ਰਾਪਰ ਪੀਰ ਬਖਸ਼ ਦੇ ਵਿੱਚ ਗਏ, ਤੁਸੀਂ ਦੇਖ ਲਈ ਸਾਰੀ ਵੀਡੀਓ ਉੱਥੇ ਕਿੱਦਾਂ ਨਰਕ ਪਿਆ। ਤੇ ਪਰ ਫਿਰ ਵੀ ਆ ਤੁਸੀਂ ਆ ਫੁਲਵਾੜੀ ਵਾਤਾਵਰਨ ਸੇਵਾ, ਇੱਦਾਂ ਦੀਆਂ ਸੁਸਾਇਟੀਆਂ ਜਿਹੜੀਆਂ ਨੇ ਪਿੰਡ ਪਿੰਡ ਦੇ ਵਿੱਚ ਬਣਨੀਆਂ ਚਾਹੀਦੀਆਂ।
ਮੈਂ ਦੱਸਣਾ ਚਾਹੁੰਦਾ ਮੈਂ ਦੱਸਣਾ ਚਾਹੁੰਦਾ ਕੁਛ ਕਿ ਨਡਾਲੇ ਦੇ ਵਿੱਚ ਬਾਰਾਂ ਡੰਪ ਸੀਗੇ ਕੂੜੇ ਦੇ ਡੰਪ ਜਿਹੜੇ ਸੀਗੇ, ਕੋਈ ਤੀਹ ਸਾਲ ਪੁਰਾਣਾ, ਕੋਈ ਪੱਚੀ ਸਾਲ ਪੁਰਾਣਾ, ਕੋਈ ਚਾਲੀ ਸਾਲ ਪੁਰਾਣਾ।
ਕਿਉਂਕਿ ਹਾਂਜੀ ਹਾਂਜੀ ਪੰਡਤ ਜੀ, ਹੋਰ ਵੀ ਦੱਸਣਾ ਚਾਹੋਗੇ ਤੁਸੀਂ ਕੁਛ? ਅੱਛਾ, ਕੂੜੇ ਦੇ। ਅੱਛਾ।
ਉਹ ਬਾਰਾਂ ਦੇ ਬਾਰਾਂ ਡੰਪ ਜਿਹੜੇ ਹੈਗੇ ਸਵਰਗਵਾਸੀ ਸਰਦਾਰ ਸਰਬੱਤ ਸਿੰਘ ਜੀ ਕੰਗ ਨੇ ਆਪਣੀ ਟੀਮ ਨੂੰ ਨਾਲ ਲੈ ਕੇ ਉਹ ਸਾਰੇ ਡੰਪ ਜਿਹੜੇ ਹੈਗੇ ਉੱਥੋਂ ਚਕਵਾਏ, ਉੱਥੋਂ ਬੰਦ ਕਰਵਾਏ, ਉੱਥੇ ਮਿੱਟੀ ਛਟਾ ਕੇ ਉੱਥੇ ਅੱਜ ਫੁੱਲ ਬੂਟੇ ਲਾਤੇ।
ਹੂੰ ਹੂੰ
ਕਿਤੇ ਝਿੜੀ ਬਗੀਚਾ ਬਣਿਆ ਤੇ ਕਿਤੇ ਹੋਰ ਕੋਈ ਬਗੀਚਾ ਬਣਿਆ ਹੈ।
ਬੱਲੇ, ਬਹੁਤ ਵੱਡਾ ਉਪਰਾਲਾ ਜੀ।
ਥਾਂ ਥਾਂ ਤੇ ਜੋ ਜਿੱਥੇ ਗੰਦਗੀ ਸੀਗੀ ਉੱਥੇ ਅੱਜ ਜੋ ਹੈ ਫੁੱਲ ਬੂਟੇ ਲੱਗੇ ਹੋਏ ਆ।
ਵੇਖੋ ਜੀ, ਕਿੱਡੀ ਵੱਡੀ ਗੱਲ ਕਹਿ ਤੀ ਪੰਡਤ ਗੋਪੀ ਰਾਮ ਭਾਰਗਵ ਜੀ, ਜਦੋਂ ਕਹਿੰਦੇ ਸਵਰਗਵਾਸੀ ਸਰਦਾਰ ਸਰਬੱਤ ਸਿੰਘ ਜੀ ਕੰਗ ਜਦੋਂ ਇੱਥੇ ਇਹਨਾਂ ਦੀ ਯੋਗਵਾਈ ਹੇਠ, ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ, ਇੱਕ ਵਾਰੀ ਫੇਰ ਦੱਸ ਦੇਣਾ ਚਾਹੁੰਦਾ, ਉਹਨਾਂ ਨੇ ਜਿਹੜੇ ਬਾਰਾਂ ਡੰਪ ਸੀ ਕੂੜੇ ਦੇ ਵੱਡੇ ਵੱਡੇ ਢੇਰ ਨਡਾਲੇ ਦੇ ਵਿੱਚ ਲੱਗੇ, ਉਹਨਾਂ ਦੀ ਥਾਂ ਤੇ ਹੁਣ ਵਧੀਆ ਜਿਹੜੇ ਫੁੱਲ ਬੂਟੇ ਲਗਾ ਦਿੱਤੇ ਗਏ ਨੇ। ਬਹੁਤ ਵਧੀਆ ਸੇਵਾ ਜਿਹੜੀ ਆ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੀ ਅਤੇ ਸਵਰਗਵਾਸੀ ਸਰਦਾਰ ਸਰਬੱਤ ਸਿੰਘ ਜੀ ਕੰਗ ਹੋਣੀ ਪਿੱਛੇ ਸੇਵਾ ਕਰਾ ਕੇ ਗਏ ਨੇ। ਬਹੁਤ ਵੱਡੀਆ ਵੱਡਾ ਜਿਹੜਾ ਉਪਰਾਲਾ ਜਿਹੜਾ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦਾ, ਬਹੁਤ ਵੱਡੀ ਵੱਡੀ ਸੇਵਾ ਜਿਹੜੀ ਇੱਥੇ ਚੱਲਦੀ ਪਈ ਆ, ਤੁਸੀਂ ਦੇਖ ਸਕਦੇ ਹੋ। ਨਡਾਲਾ ਗੁਰਦੁਆਰਾ ਬੋਲਸਾ ਦੇ ਬਿਲਕੁਲ ਲਾਗੇ ਜਿਹੜਾ ਆਪਣਾ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਕੂੜੇ ਦੇ ਢੇਰ ਜਿਹੜੇ ਆ, ਜਿਹੜੀਆਂ ਬੂਟੀਆਂ ਜਿਹੜੀਆਂ ਵੱਢੀਆਂ ਸੀ, ਘਾਹ ਬੂਟ ਜਿਹੜਾ ਵੱਢਿਆ ਸੀ, ਉਹਦੀ ਜਿਹੜੀ ਹੁਣ ਚਕਾਈ ਜਿਹੜੀ ਆ ਸ਼ੁਰੂ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਪੰਡਤ ਗੋਪੀ ਰਾਮ ਭਾਰਗਵ ਜੀ ਲੱਗੇ ਹੋਏ ਆ। ਇਹ ਤੁਸੀਂ ਦੇਖ ਸਕਦੇ ਹੋ। ਅੱਜ ਤੁਹਾਨੂੰ ਅਸੀਂ ਮੈਂ ਇੱਥੋਂ ਲੰਘ ਰਿਹਾ ਸੀ ਤੇ ਮੈਨੂੰ ਪੰਡਤ ਗੋਪੀ ਰਾਮ ਭਾਰਗਵ ਜੀ ਨੇ ਡੱਕ ਲਿਆ ਤੇ ਕਹਿੰਦੇ ਜੀ ਸਾਡੀ ਵੀ ਥੋੜ੍ਹੀ ਜੀ ਇਹ ਲੋਕਾਂ ਅੱਗੇ ਜਿਹੜੀ ਪੇਸ਼ਕਸ਼ ਜਾਰੀ ਕਰੋ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਪਿੰਡ ਪਿੰਡ ਦੇ ਵਿੱਚ ਇੱਦਾਂ ਜਿਹੜੀਆਂ।
ਸਾਡੇ ਸੁਰਿੰਦਰ ਸਿੰਘ, ਮਾਸਟਰ ਸੁਰਿੰਦਰ ਸਿੰਘ ਜੀ ਦੀ।
ਮਾਸਟਰ ਸੁਰਿੰਦਰ ਸਿੰਘ ਜੀ ਵੀ ਉਹ ਵੀ ਇੱਥੇ ਮੌਜੂਦ ਨੇ। ਥੋੜ੍ਹੀ ਜਿਹੀ ਗੱਲਬਾਤ ਉਹਨਾਂ ਨਾਲ ਵੀ ਜ਼ਰੂਰ ਆਪਾਂ ਕਰਾਂਗੇ ਕਿ ਜਿਹੜੀ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੇ ਨਾਲ ਕਿੰਨੇ ਸਮੇਂ ਤੋਂ ਜਿਹੜੇ ਆ ਉਹ ਵੀ ਜਿਹੜੀ ਆਪਣੀ ਸੇਵਾ ਜਿਹੜੀ ਆ ਨਿਰੰਤਰ ਇੱਥੇ ਨਿਭਾ ਰਹੇ ਨੇ। ਗੱਲਬਾਤ ਕਰਦੇ ਮਾਸਟਰ ਸੁਰਿੰਦਰ ਸਿੰਘ ਜੀ ਸਾਈ ਸਾਹਿਬ। ਸਾਈ ਸਾਹਿਬ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ Apna pind Nadala ਚੈਨਲ ਤੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ ਬਹੁਤ ਬਹੁਤ।
ਕਿੱਦਾਂ ਦਾ ਲੱਗ ਰਿਹਾ ਸਵੇਰੇ ਉੱਠ ਕੇ ਆਉਂਦੇ ਹੋ, ਸਵੇਰੇ ਛੇ ਵਜੇ ਆ ਜਾਂਦੇ ਹੋ, ਲੱਗ ਜਾਂਦੇ ਹੋ ਤੱਤ ਤੱਤ, ਕਿੱਦਾਂ ਦਾ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਗਭਗ ਦੋ ਸਾਲ ਤੋਂ ਇਸ ਸੁਸਾਇਟੀ ਸੁਸਾਇਟੀ ਨਾਲ ਜੁੜਿਆ ਵਾਂ। ਸਰਬੱਤ ਸਿੰਘ ਕੰਗ ਮੇਰੇ ਛੋਟੇ ਵੀਰ, ਮੇਰੇ ਦੋਸਤ ਵੀ ਸੀਗੇ। ਬਹੁਤ ਵਾਰੀ ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਸੁਸਾਇਟੀ 'ਚ ਆਇਆ ਕਰੋ, ਸੇਵਾ ਕਰਿਆ ਕਰੋ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਉਹਨਾਂ ਦੇ ਹੁੰਦਿਆਂ ਤਾਂ ਮੇਰੇ ਕੋਲ ਟਾਈਮ ਨਹੀਂ ਲੱਗਾ ਜਾਂ ਜਿਸ ਗੱਲ ਮਜਬੂਰੀਆਂ ਸੀਗੀਆਂ ਜਾਂ ਮੈਂ ਇਹ ਜੋਬ ਕਰਦਾ ਸੀ।
ਹੂੰ
ਉਸ ਤੋਂ ਬਾਅਦ ਜਦੋਂ ਸਰਬੱਤ ਸਿੰਘ ਕੰਗ ਜੀ ਚਲੇ ਗਏ ਤਾਂ ਫਿਰ ਮੈਨੂੰ ਮਹਿਸੂਸ ਹੋਇਆ ਕਿ ਉਹਨਾਂ ਦੇ ਜਿਹੜੇ ਪ੍ਰੋਜੈਕਟ ਨੇ ਜਾਂ ਉਹਨਾਂ ਦੀ ਸੋਚ ਹੈ, ਆਪਾਂ ਨੂੰ ਉਹ ਤਾਂ ਪਰਮਾਤਮਾ ਦਾ ਭਾਣਾ ਮੰਨਣਾ ਹੀ ਪੈਣਾ। ਫਿਰ ਜਿਵੇਂ ਕਿਸੇ ਸ਼ਾਇਰ ਨੇ ਕਿਹਾ, ਮੇਰੀ ਮੌਤ 'ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਤੇ ਉਹ ਅਸੀਂ ਉਹਨਾਂ ਦੀ ਸੋਚ ਨੂੰ ਬਚਾਉਣ ਵਾਸਤੇ ਮੈਂ ਵੀ ਨਾਲ ਇਹਨਾਂ ਦੇ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਸੇਵਾਦਾਰਾਂ ਨਾਲ ਲੱਗ ਪਿਆ ਕਿ ਚਲੋ ਇਹ ਪ੍ਰੋਜੈਕਟ ਜਿਹੜੀ ਉਹਨਾਂ ਦੀ ਸੋਚ ਆ ਉਹ ਨਹੀਂ ਮਰਨੀ ਚਾਹੀਦੀ।
ਬਿਲਕੁਲ ਬਿਲਕੁਲ। ਪਰ ਤੁਸੀਂ ਲੰਘਦੇ ਵੜਦੇ ਉਹਨਾਂ ਨੂੰ ਸੇਵਾ ਕਰਦੇ ਦੇਖਦੇ ਹੋਵੋਗੇ, ਜਿੱਦੇ ਤੁਹਾਡੇ ਮਨ ਦੇ ਵਿੱਚ ਆਇਆ ਕਿ ਆਪਾਂ ਵੀ ਜੁੜੀਏ ਨਾਲ, ਹਨਾ?
ਬਿਲ ਬਿਲਕੁਲ ਬਿਲਕੁਲ। ਮੈਨੂੰ ਮੈਨੂੰ ਉਹ ਹਮੇਸ਼ਾ ਕੁਛ ਨਾ ਕੁਛ ਚੰਗ ਜੇ ਕੋਈ ਇਨਸਾਨ ਵਧੀਆ ਸੋਚਦਾ ਹੈ ਤਾਂ ਉਹ ਚੰਗੀ ਅਗਵਾਈ ਵੀ ਦਿੰਦਾ। ਪਹਿਲਾਂ ਮੈਂ ਉਹ ਗੁਰਦੁਆਰਾ ਬੌਲੀ ਸਾਹਿਬ 'ਚੋਂ ਹੈੱਡ ਗ੍ਰੰਥੀ ਹੁੰਦੇ ਸਨ, ਤਾਂ ਉਸ ਵੇਲੇ ਵੀ ਉਹਨਾਂ ਨੇ ਮੈਨੂੰ ਪ੍ਰੇਰ ਕੇ ਅਤੇ ਮੈਂ ਲਗਭਗ ਵੀਹ ਸਾਲ ਹੁਕਮਨਾਮਾ ਲਿਖਣ ਦੀ ਸੇਵਾ ਜਿਹੜੀ ਆ ਗੁਰਦੁਆਰਾ ਬੌਲੀ ਸਾਹਿਬ ਕਰਦਾ ਰਿਹਾ ਵਾਂ।
ਅੱਛਾ, ਗੁਰਦੁਆਰਾ ਬੋਲ ਸਾਹਿਬ ਵੀ ਸੇਵਾ ਨਿਭਾਈ ਆਪਣੀ ਤੁਸੀਂ, ਠੀਕ ਹੈ।
ਹਾਂਜੀ ਹਾਂਜੀ। ਅਤੇ ਹੁਣ ਵੀ ਮੈਂ ਬਾਹਰ ਜਾਣ ਕਰਕੇ ਪਿੱਛੋਂ ਕਿਸੇ ਨੇ ਬੀਬੀ ਨੇ ਮੇਰੇ ਕੋਲ ਸੇਵਾ ਲੈ ਲਈ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਤਾਂ ਆਉਣ ਜਾਣ ਬਣਿਆ ਰਹਿਣਾ, ਤੁਸੀਂ ਲਗਾਤਾਰ ਕਰੋ, ਜਦੋਂ ਮੇਰੀ ਲੋੜ ਹੋਏਗੀ ਤਾਂ ਹਾਜ਼ਰ ਹਾਂ। ਪਰ ਹੁਣ ਇਹ ਜਿਹੜੀਆਂ ਸੇਵਾਵਾਂ ਨੇ, ਕਦੇ ਅਸੀਂ ਜੇ ਸਰਬੱਤ ਸਿੰਘ ਜੀ ਨੇ ਬੂਟੇ ਲਾਏ ਨੇ, ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ, ਜਿੱਥੇ ਲੋੜ ਹੈ ਅਸੀਂ ਨਵੇਂ ਬੂਟੇ ਲਾਉਂਦੇ ਹਾਂ, ਫਿਰ ਇਹਨਾਂ ਦੀ ਗਡਾਈ ਕਰਨੀ ਪੈਂਦੀ ਹੈ, ਸਾਨੂੰ ਛੰਗਾਈ ਕਰਨੀ ਪੈਂਦੀ ਹੈ, ਕਿਤੇ ਇਹਨਾਂ ਦੀ ਕਟਾਈ ਕਰਨੀ ਪੈਂਦੀ ਹੈ।
ਘਰ ਦੇ ਰੁਝੇਵਾਂ 'ਚੋਂ ਫਿਰ ਟਾਈਮ ਕੱਢ ਗਿਆ, ਲੱਗ ਜਾਂਦਾ ਟਾਈਮ ਫਿਰ ਕੰਮ ਕਰਨ ਸੇਵਾ ਕਰਨ ਦਾ ਜਿੱਦਾਂ ਸਵੇਰੇ?
ਅਤੇ ਬਿਲ ਬਿਲਕੁਲ ਬਿਲਕੁਲ। ਅਸੀਂ ਇਹ ਤਾਂ ਰੂਟੀਨ ਜਿੱਦਾਂ ਨਿਤਨੇਮ ਕਹਿ ਲਓ ਵੀ ਮੇਰੀ ਤਾਂ ਵੈਸੇ ਵੀ ਸਾਢੇ ਤਿੰਨ ਵਜੇ ਉੱਠਣ ਦੀ ਰੋਜ਼ ਦੀ ਮੇਰਾ ਨਿਤਨੇਮ ਹੈ।
ਅੱਛਾ ਜੀ, ਸਾਢੇ ਤਿੰਨ ਵਜੇ, ਠੀਕ ਹੈ।
ਅਤੇ ਗੁਰਦੁਆਰਾ ਸਾਹਿਬ ਬੌਲੀ ਸਾਹਿਬ ਆਉਣ ਤੋਂ ਬਾਅਦ ਉੱਥੇ ਫਿਰ ਮੈਂ ਇਸ ਸੇਵਾ 'ਚ ਜੁਟ ਜਾਂਦਾ ਵਾਂ। ਅਤੇ ਇਹਦੇ 'ਚ ਫਿਰ ਵੀ ਮੈਂ ਵੈਸੇ ਵੀ ਮੈਂ ਮੇਰੀਆਂ ਬੇਟੀਆਂ ਬਾਹਰ ਨੇ, ਮੇਰੀ ਵਾਈਫ ਐਕਸਪਾਇਰ ਹੋਣ ਕਰਕੇ ਮੈਂ ਇਕੱਲਾ ਵਾਂ ਅਤੇ ਮੈਨੂੰ ਇੱਕ ਰੁਝੇਵਾਂ ਲੱਭ ਗਿਆ, ਮੈਨੂੰ ਸਾਥ ਲੱਭ ਗਿਆ ਅਤੇ ਮੈਨੂੰ ਸਗੋਂ ਬੜਾ ਚਾਅ ਹੁੰਦਾ, ਸ਼ੌਕ ਹੁੰਦਾ ਇਹ ਕੰਮ ਕਾਜ ਸੇਵਾ ਕਰਨ ਦਾ।
ਬਿਲਕੁਲ ਬਿਲਕੁਲ ਜੀ, ਠੀਕ ਹੈ।
ਅਤੇ ਮੈਂ ਬੜੀ ਹੀ ਸ਼ਿੱਦਤ ਨਾਲ ਇਹਨਾਂ ਸੇਵਾਦਾਰਾਂ ਨੂੰ ਨਾਲ ਲੈ ਕੇ ਅਤੇ ਇਹ ਸੇਵਾ ਨਿਭਾ ਰਿਹਾ ਵਾਂ ਅਤੇ ਵਾਹਿਗੁਰੂ ਗੁਰੂ ਸਾਹਿਬ ਕਿਰਪਾ ਕਰਨ ਕਿ ਅਸੀਂ ਇਹ ਸੇਵਾ ਹੋਰ ਵੀ ਚੜ੍ਹਦੀ ਕਲਾ 'ਚ ਲਿਜਾ ਸਕੀਏ।
ਪਰ ਸਾਈ ਸਾਹਿਬ ਦੇਖਣ ਜਾ ਰਿਹਾ ਕਿ ਜਿੱਥੇ ਤੁਸੀਂ ਹੁਣ ਨਿਸ਼ਕਾਮ ਸੇਵਾ ਕਰਦੇ ਹੋ, ਉੱਥੇ ਪਿੰਡ ਵਾਲਿਆਂ ਦਾ ਵੀ ਫਰਜ਼ ਬਣਦਾ ਵਾ ਕਿ ਦੇਖ ਰੇਖ ਕਰਨ ਉਹ ਬੂਟਿਆਂ ਦੀ। ਮੰਨ ਲਓ ਹੁਣ ਤਾਂ ਤੁਸੀਂ ਤੇ ਸੇਵਾ ਕਰ ਹੀ ਰਹੇ ਹੋ, ਪਿੰਡ ਵਾਲਿਆਂ ਦਾ ਵੀ ਬਣਦਾ ਫਰਜ਼ ਕਿ ਨਹੀਂ ਬਣਦਾ? ਪਹਿਲਾਂ ਮੈਨੂੰ ਇਹ ਦੱਸੋ।
ਬਿਲਕੁਲ ਬਿਲਕੁਲ। ਅਸੀਂ ਵੀ ਕਹਿੰਦੇ ਵੀ ਸਾਡੇ ਕੋਲ ਚਲੋ ਮੈਨ ਪਾਵਰ ਹਾਲੇ ਘੱਟ ਆ, ਕੁਛ ਸੇਵਾਦਾਰ ਸਾਡੇ ਵੱਲੋਂ ਮੁੱਖ ਮੁੜ ਗਏ ਆ, ਅਤੇ ਪਰ ਜਿੰਨੇ ਕੁ ਸਾਡੇ ਕੋਲ ਹੱਥ ਹੈਗੇ, ਅਸੀਂ ਉਹ ਜੋਸ਼ ਜਿੰਨੀ ਕੋਸ਼ਿਸ਼ ਅਸੀਂ ਕਰੀ ਜਾਂਦੇ ਹਾਂ। ਪਰ ਫਿਰ ਵੀ ਪਿੰਡ ਵਾਲਿਆਂ ਦਾ ਵੀ ਸ ਬਣਦੀ ਹੈ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਜਿੱਥੇ ਵੀ ਸਾਡੇ ਬੂਟੇ ਜਾਂ ਸਾਡੇ ਜਿਹੜੇ ਪ੍ਰੋਜੈਕਟ ਚੱਲਦੇ ਨੇ, ਉਹ ਵੀ ਉਹਨਾਂ ਵੱਲ ਧਿਆਨ ਦੇਣ। ਜੇ ਕਿਤੇ ਕੋਈ ਬੂਟਾ ਸੁੱਕਦਾ ਹੈ ਜਾਂ ਕੋਈ ਕੋਈ ਪਸ਼ੂ ਨੁਕਸਾਨ ਪਹੁੰਚਾਉਂਦਾ ਜਾਂ ਕੋਈ ਆਦਮੀ ਨੁਕਸਾਨ ਪਹੁੰਚਾਉਂਦਾ ਤਾਂ ਉਹਨੂੰ ਉਸ ਤੋਂ ਰੋਕਣ।
ਹੂੰ
ਸੋ ਖਾਸ ਤੌਰ 'ਤੇ ਸਾਨੂੰ ਅੱਜ ਕੱਲ੍ਹ ਗੁੱਜਰਾਂ ਦੀ ਬਹੁਤ ਨੌਬਤ ਹੈ, ਜਿਹੜੇ ਕਿ ਸਾਡੇ ਲਾਏ ਹੋਏ ਬੂਟੇ 'ਚ ਬੜਾ ਮਨ ਖਰਾਬ ਹੁੰਦਾ ਜਦੋਂ ਕਿ ਉਹ ਉਜਾੜ ਦਿੰਦੇ ਆ।
ਹੂੰ ਹੂੰ
ਅਤੇ ਇਹ ਆਮ ਤੌਰ 'ਤੇ ਸਾਡੇ ਸਾਰੇ ਪੰਜਾਬ ਦੀ ਪ੍ਰੋਬਲਮ ਬਣ ਚੁੱਕੀ ਹੈ। ਇਹਨਾਂ ਦੀ ਤਾਂ ਕੋਈ ਨਕੇਲ ਪੈਣੀ ਚਾਹੀਦੀ ਹੈ, ਇਹਨਾਂ 'ਤੇ ਕੋਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਜਿਹੜਾ ਸਾਡਾ ਵਾਤਾਵਰਨ ਹੈ ਉਹਨੂੰ ਅਸੀਂ ਹੋਰ ਵੀ ਸਵਾਰ ਸਕੀਏ, ਸਾਂਭ ਸਕੀਏ।
ਬਿਲਕੁਲ ਜੀ। ਮੈਂ ਕੀ ਕਾਰਨ ਹੋ ਸਕਦਾ ਕਿ ਪਿੱਛੇ ਪੱਤਰਕਾਰਾਂ ਨੇ ਇੰਨੀਆਂ ਵੀਡੀਓ ਪਾਈਆਂ ਪਰ ਉਹ 'ਤੇ ਕੋਈ ਗੌਰ ਨਹੀਂ ਕੀਤਾ ਗਿਆ, ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ, ਗੁੱਜਰਾਂ ਦੇ ਡੰਗਰ ਉੱਦਾਂ ਹੀ ਤੁਰੇ ਫਿਰਦੇ ਸੜਕਾਂ ਤੇ ਫੇਰ ਵੀ, ਫਿਰ ਕੀ ਕਾਰਨ ਹੋ ਸਕਦਾ?
ਉਹ ਪਤਾ ਨਹੀਂ ਘੋਤੜਾ ਸਾਹਿਬ, ਇਹ ਕੋਈ ਪੋਲੀਟੀਕਲੀ ਜਿਹੜੀ ਰਾਜਨੀਤੀ ਹੈ ਨਾ, ਇਹਦੇ 'ਚ ਉਹ ਬੜੀ ਹੈਵੀ ਹੋ ਜਾਂਦੀ ਹਰ ਕੰਮ 'ਚ, ਹਰ ਪ੍ਰੋਜੈਕਟ 'ਚ। ਕੋਈ ਵੀ ਕੰਮ ਚੰਗਾ ਹੋਣ ਲੱਗਦਾ, ਉਹਦੇ 'ਚ ਰਾਜਨੀਤੀ ਵੜ ਜਾਂਦੀ ਹੈ।
ਹੂੰ ਹੂੰ
ਇੱਥੇ ਵੀ ਰਾਜਨੀਤੀ ਹੋਈ ਜਿਹੜੀ ਹੈ ਉਹ ਪਿੰਡਾਂ 'ਚ ਵੀ ਖੜ੍ਹੀ ਹੋ ਜਾਂਦੀ ਹੈ ਅਤੇ ਉੱਪਰ ਵੱਡੇ ਲੈਵਲ 'ਤੇ ਵੀ ਖੜ੍ਹੀ ਹੋ ਜਾਂਦੀ ਹੈ। ਸ਼ਾਇਦ ਉਹਨਾਂ ਦੀਆਂ ਕੋਈ ਵੋਟਾਂ ਵਾਟਾਂ ਦਾ ਵੀ ਕੋਈ ਚੱਕਰ ਹੋਵੇਗਾ ਜਿਨ੍ਹਾਂ ਵੱਲ ਵੇਖਿਆ ਜਾਂਦਾ ਅਤੇ ਇਹਨਾਂ ਨੂੰ ਨਹੀਂ ਰੋਕਿਆ ਜਾਂਦਾ, ਵਰਨਾ ਇਹ ਬਹੁਤ ਜਿੰਨਾ ਨੁਕਸਾਨ ਉਹ ਕਰ ਰਹੇ ਨੇ ਸਾਡਾ। ਅੱਜ ਕੱਲ੍ਹ ਕੀ ਇੱਥੇ ਕੋਈ ਖੇਤ ਖਾਲੀ ਨਹੀਂ ਹੈ ਜਿੱਥੇ ਕਿ ਚਰ ਸਕਦੇ ਹੋਣਗੇ।
ਹੂੰ
ਸਾਰੇ ਖੇਤਾਂ 'ਚ ਫਸਲਾਂ ਬੀਜੀਆਂ ਹੋਈਆਂ ਨੇ, ਇਹਨਾਂ ਨੇ ਸਿਰਫ ਰੋਡ 'ਤੇ ਹੀ ਜਿਹੜੇ ਡੰਗਰ ਲਈ ਫਿਰਦੇ ਨੇ, ਗੋਹਾ ਵੀ ਖਿਲਾਰਦੇ ਨੇ, ਜਿਹੜੇ ਸਾਡੇ ਪੌਦੇ ਨਵੇਂ ਲੱਗਦੇ ਨੇ ਉਹਨਾਂ ਨੂੰ ਚਾਰ ਚਰਾਉਂਦੇ ਨੇ, ਵੱਡਿਆਂ ਨੂੰ ਤੋੜ ਦਿੰਦੇ ਨੇ। ਅਤੇ ਇਸ ਕਰਕੇ ਇਹ ਜਿਹੜਾ ਨੁਕਸਾਨ ਇਹ ਕਰ ਰਹੇ ਨੇ, ਇਹਨਾਂ 'ਤੇ ਰੋਕ ਲੱਗਣੀ ਚਾਹੀਦੀ ਹੈ।
ਹੂੰ
ਅਤੇ ਸਭ ਤੋਂ ਵੱਡੀ ਸਾਡੀ ਜਿਹੜੀ ਇਹ ਜਿਹੜੀ ਪਰੇਸ਼ਾਨੀ ਅੱਜ ਕੱਲ੍ਹ ਇਹ ਹੋਈ ਹੈ।
ਹੂੰ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਬਹੁਤ ਧੰਨਵਾਦ ਜੀ ਤੁਹਾਡਾ ਸਾਹਿਬ।
ਇਹ ਸਨ ਸਾਹੀ ਸਾਹਿਬ, ਆਪਣੇ ਪਿੰਡ ਨਡਾਲੇ ਦੇ ਵਾਸੀ ਨੇ, ਜੋ ਕਿ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੇ ਨਾਲ ਜੁੜੇ ਹੋਏ ਸੀ ਤੇ ਅਤੇ ਤੱਕ ਜੁੜੇ ਨੇ, ਬਿਲਕੁਲ ਮਤਲਬ ਕਿ ਨਾਲ ਅਟੈਚ ਨੇ ਪੂਰੇ। ਆਪਾਂ ਗੱਲਬਾਤ ਕੀਤੀ ਉਹਨਾਂ ਨਾਲ, ਬਹੁਤ ਵਧੀਆ ਜਿਹੜੀ ਉਹਨਾਂ ਨੇ ਸਰਬੱਤ ਸਿੰਘ ਜੀ ਕੰਗ ਹੋਣਾ ਦੀਆਂ ਜਿਹੜੇ ਲੀਹਾਂ ਤੇ ਜਿਹੜੇ ਆ ਖਰੇ ਉਤਰਦੇ ਪਏ ਆ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ। ਅਸੀਂ ਹੋਰ ਵੀ ਜਿਹੜੇ ਸੇਵਾਦਾਰ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਦਾ ਦਿਲ ਕਰਦਾ ਕਿ ਅਸੀਂ ਫੁਲਵਾੜੀ 'ਚ ਆਣ ਕੇ ਸੇਵਾ ਕਰੀਏ, ਤੇ ਉਹ ਇੱਥੇ ਆਣ ਕੇ ਸੇਵਾ ਆਪਣੀ ਇਹ ਕਰ ਸਕਦਾ ਵਾ। ਸਵੇਰੇ ਇਹ ਸਾਹੀ ਸਾਹਿਬ ਸਵੇਰੇ ਛੇ ਕੁ ਵਜੇ ਆ ਜਾਂਦੇ ਆ?
ਬਿਲਕੁਲ ਜੀ, ਤੇ ਪੌਣੇ ਛੇ ਵਜੇ ਅਸੀਂ ਇੱਥੇ ਹਾਜ਼ਰ ਹੁੰਦੇ ਹਾਂ। ਉਸ ਤੋਂ ਬਾਅਦ ਲਗਭਗ ਸਾਢੇ ਸੱਤ ਪੌਣੇ ਅੱਠ ਤੱਕ ਸਾਡੀ ਸੇਵਾ ਚੱਲਦੀ, ਕਿਉਂਕਿ ਗਰਮੀ ਹੋਣ ਕਰਕੇ ਫਿਰ ਜ਼ਿਆਦਾ ਤਪਸ਼ ਹੋ ਜਾਂਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਅਸੀਂ ਫਿਰ ਸੇਵਾ ਟਾਈਮ ਨਾਲ ਸ਼ੁਰੂ ਕਰਕੇ ਅਤੇ ਟਾਈਮ ਨਾਲ ਡੇਢ ਘੰਟਾ ਡੇਢ ਘੰਟਾ ਸੇਵਾ ਸਾਡੀ ਚੱਲਦੀ ਹੈ। ਉਹਨਾਂ ਚਿਰ ਅਸੀਂ ਸ਼ਿੱਦਤ ਨਾਲ ਸੇਵਾ ਕਰਕੇ ਅਤੇ ਘਰਾਂ ਨੂੰ ਵਾਪਸ ਅਸੀਂ ਚੱਲ ਜਾਂਦੇ ਹਾਂ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਧੰਨਵਾਦ।
ਤੇ ਛੇ ਵਜੇ ਸੇਵਾ ਸ਼ੁਰੂ ਹੋ ਜਾਂਦੀ ਜੀ। ਕਿਸੇ ਵੀਰ ਨੇ, ਨਡਾਲਾ ਨਿਵਾਸੀ ਨੇ, ਭਾਵੇਂ ਅੱਬਲ ਤੇ ਭਾਵੇਂ ਕੋਈ ਬਾਹਰ ਦਾ ਪਿੰਡ ਦਾ ਵਾ, ਜਿਹਨੇ ਵੀ ਕਿਸੇ ਨੇ ਸੇਵਾ ਕਰਨੀ ਉਹ ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ ਦੇ ਨਾਲ ਜੁੜ ਸਕਦਾ। ਤਾਂ ਅੱਜ ਦੀ ਸਾਡੀ ਖਾਸ ਵੀਡੀਓ ਇਹ ਸੀ ਕਿ ਸੁਸਾਇਟੀਆਂ ਤਾਂ ਬਹੁਤ ਤੁਸੀਂ ਦੇਖੀਆਂ ਹੋਣਗੀਆਂ, ਨਡਾਲੇ ਦੇ ਵਿੱਚ ਬਹੁਤ ਸੁਸਾਇਟੀਆਂ ਜਿਹੜੀਆਂ ਤਨੋ ਮਨੋ ਸੇਵਾ ਆਪਣੀਆਂ ਨਿਭਾ ਰਹੀਆਂ ਜਗ੍ਹਾ, ਜਿੱਦਾਂ ਕਿ ਫੁਲਵਾੜੀ ਸੇਵਾਦਾਰ, ਫੁਲਵਾੜੀ ਵਾਤਾਵਰਨ ਸੇਵਾ ਸੁਸਾਇਟੀ, ਏਕ ਨੂਰ ਸੁਸਾਇਟੀ, ਚੜ੍ਹਦੀ ਕਲਾ ਸੇਵਾ ਸੁਸਾਇਟੀ, ਬਹੁਤ ਸਾਰੀਆਂ ਸੁਸਾਇਟੀਆਂ ਜਿਹੜੀਆਂ ਨੇ ਨਡਾਲੇ ਦੇ ਵਿੱਚ ਸੇਵਾ ਕਰ ਰਹੀਆਂ ਨੇ ਤੇ ਪਿੰਡਾਂ ਦੇ ਵਿੱਚ ਵੀ ਇੱਦਾਂ ਦੀਆਂ ਸੁਸਾਇਟੀਆਂ ਜਿਹੜੀਆਂ ਨੇ ਬਣਨੀਆਂ ਚਾਹੀਦੀਆਂ ਨੇ। ਅੱਜ ਦੀ ਵੀਡੀਓ ਸਾਡੀ ਇਹ ਕਿੱਦਾਂ ਦੀ ਲੱਗੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੀ ਤੇ Apna pind Nadala ਚੈਨਲ ਨੂੰ ਜਰੂਰ ਫੋਲੋ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।